ਹਾਂਜੀ ਦੋਸਤੋ, ਅੱਜ ਦਾ ਜੋ ਫਾਰਮ ਤੁਸੀਂ ਦੇਖ ਰਹੇ ਹੋ, ਇਹ ਪਿੰਡ ਸਾਹਪੁਰ, ਜ਼ਿਲ੍ਹਾ ਪਟਿਆਲਾ ਦੇ ਫਾਰਮਰ ਰਾਜਵੀਰ ਸਿੰਘ ਜੀ ਦਾ ਫਾਰਮ ਹੈ ਔਰ ਇਸ ਵਿੱਚ ਦੋ ਤਿੰਨ ਗੱਲਾਂ ਬੜੀਆਂ ਅਹਿਮ ਰਹਿਣਗੀਆਂ। ਇੱਕ ਤਾਂ ਜੋ ਇਹਨਾਂ ਦੀਆਂ ਸਾਰੀਆਂ ਹੀ ਗਾਵਾਂ ਨੇ ਦੁੱਧ ਵਾਲੀਆਂ, ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ 50 ਲੀਟਰ ਤੋਂ ਉੱਪਰ ਦੁੱਧ ਦੇਣ ਵਾਲੇ ਸਾਰੇ ਇਹਨਾਂ ਦੇ ਐਨੀਮਲ ਨੇ। ਔਰ ਦੂਸਰਾ, ਇਹ ਪਿਛਲੇ 10 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਮੈਪਲੀ ਡੇਅਰੀ ਸੋਲਿਊਸ਼ਨ ਨਾਲ ਜਾਂ ਮੈਪਲੀ ਦੇ CEO Avtar Singh ji Ratol ਨਾਲ ਜੁੜ ਕੇ ਚੱਲ ਰਹੇ ਨੇ। ਔਰ ਤੀਸਰੀ ਬਹੁਤ ਵੱਡੀ ਗੱਲ ਕਿ ਇਹ ਖੁਦ ਪਰਿਵਾਰ ਕੈਨੇਡਾ ਦੇ PR ਨੇ ਔਰ ਵਾਪਸ ਆ ਕੇ ਆਪਣਾ ਇੱਧਰ ਡੇਅਰੀ ਦਾ ਧੰਦਾ ਚਲਾ ਰਹੇ ਨੇ। ਤੇ ਇਸ ਵਿੱਚ ਇਹਨਾਂ ਨੂੰ ਕੀ ਵੱਖਰਾ ਦਿਸਿਆ ਜੋ ਇਹਨਾਂ ਨੇ ਵਾਪਸ ਇਹ ਧੰਦਾ ਕਰਨਾ ਸ਼ੁਰੂ ਕਰਿਆ, ਇਹ ਵੀ ਇਹ 'ਚ ਗੱਲਾਂ ਆਪਾਂ ਕਰਾਂਗੇ। ਔਰ ਸਭ ਨੂੰ ਕਾਮਨ ਸਵਾਲ ਜੋ ਹਰੇਕ ਫਾਰਮਰ ਦਾ ਹੁੰਦਾ ਹੈ ਕਿ ਇੰਨਾ ਦੁੱਧ ਦੇ ਕੇ ਜਾਂ ਦੁਬਾਰਾ ਗੱਭ ਰਖਾਉਣਾ ਜਾਂ ਫੀਡ ਨਾਲ ਗੱਭ ਰਹਿਣ ਵਿੱਚ ਕਿਸ ਤਰ੍ਹਾਂ ਦਾ ਇਹਦਾ ਰਿਜ਼ਲਟ ਰਹਿੰਦਾ ਫੀਡ ਦਾ ਤੇ ਮੈਨੇਜਮੈਂਟ ਦਾ ਕੀ ਰੋਲ ਰਹਿੰਦਾ, ਆਪਾਂ ਸਾਰੀਆਂ ਗੱਲਾਂ ਕਰਾਂਗੇ। ਤਾਂ ਵੀਡੀਓ ਵਿੱਚ ਅਖੀਰ ਤੱਕ ਜੁੜੇ ਰਹਿਣਾ ਔਰ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਨਾ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ ਔਰ ਕਰਦੇ ਹਾਂ ਵੀਰ ਜੀ ਨਾਲ ਗੱਲਬਾਤ।
ਪਸ਼ੂ ਪਾਲਣ ਕਿੱਤੇ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਦਾ ਸਵਾਗਤ ਹੈ ਜੀ ਫਿਰ ਤੋਂ। ਬਹੁਤ ਸਾਰੇ ਵਧੀਆ ਕਮੈਂਟਸ ਦੇਖਣ ਨੂੰ ਮਿਲਦੇ ਨੇ ਪਿਛਲੀਆਂ ਵੀਡੀਓ ਵਿੱਚ, ਤਾਂ ਸਾਰੇ ਸਾਰੇ ਹੀ ਦਰਸ਼ਕ ਵੀਰਾਂ ਦਾ ਆਪਣਾ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਇਸੇ ਸੰਬੰਧ ਵਿੱਚ ਆਪਾਂ ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਕਿਵੇਂ ਕਾਮਯਾਬ ਕਰ ਸਕਦੇ ਹਾਂ, ਇਸੇ ਸੰਬੰਧ ਵਿੱਚ ਜੋ ਵੀਡੀਓ ਪਾ ਰਹੇ ਹਾਂ ਆਪਾਂ, ਉਸ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਇੱਕ ਹੋਰ ਵੀਡੀਓ ਲੈ ਕੇ ਆਪਾਂ ਅੱਜ ਹਾਜ਼ਰ ਹੋਏ ਹਾਂ। ਆਪਾਂ ਕਿਹੜੀ ਜਗ੍ਹਾ ਤੇ ਬੈਠੇ ਹਾਂ, ਜੋ ਤੁਸੀਂ ਡੇਅਰੀ ਫਾਰਮ ਦੇਖ ਰਹੇ ਹੋ, ਪੂਰੀ ਗੱਲਬਾਤ ਕਰਦੇ ਹਾਂ। ਜਿਹੜੀ ਇਸ ਵੀਡੀਓ ਵਿੱਚ ਖਾਸੀਅਤ ਰਹੂਗੀ ਕਿ ਇਹ ਜੋ ਫੈਮਿਲੀ ਹੈ ਡੇਅਰੀ ਫਾਰਮ ਚਲਾ ਰਹੀ ਹੈ, ਇਹ ਕੈਨੇਡਾ ਦੀ PR ਨੇ ਫੈਮਿਲੀ ਪੂਰੀ, ਇਹ ਵੀਰ ਨੇ, ਔਰ ਇਹ ਉਧਰੋਂ ਛੱਡ ਕੇ ਆਪਣਾ ਕੰਮ ਇਹਨਾਂ ਨੇ ਇੱਧਰ ਆ ਕੇ ਡੇਅਰੀ ਫਾਰਮਿੰਗ ਸਟਾਰਟ ਕਰੀ ਆ ਤੇ ਇਹ ਮੈਪਲੀ ਡੇਅਰੀ ਸੋਲਿਊਸ਼ਨ ਨਾਲ ਜੁੜ ਕੇ ਚੱਲ ਰਹੇ ਨੇ। ਤੇ ਕਿੰਨੇ ਕੁ ਕਾਮਯਾਬ ਰਹੇ ਨੇ, ਕਿ ਕਿਸ ਤਰ੍ਹਾਂ ਦਾ ਇਹਨਾਂ ਨੂੰ ਧੰਦਾ ਲੱਗਿਆ, ਲਾਹੇਵੰਦ ਆ, ਪ੍ਰੋਫਿਟੇਬਲ ਆ ਜਾਂ ਕੀ ਕੰਪਲਿਕੇਸ਼ਨ ਇਹਨਾਂ ਨੂੰ ਆਉਂਦੀਆਂ ਨੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਤਾਂ ਮਿਲਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ, welcome.
ਧੰਨਵਾਦ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel ਉੱਪਰ। ਤੇ ਪਲੀਜ਼ ਆਪਣੀ ਇੰਟਰੋਡਕਸ਼ਨ ਦਿਓਗੇ, ਆਪਣਾ ਨਾਮ, ਆਪਣਾ ਪਤਾ ਪੂਰਾ, ਆਪਣੇ ਪਿੰਡ ਦਾ, ਜ਼ਿਲ੍ਹੇ ਦਾ ਨਾਮ ਦੱਸੋ ਜੀ।
ਹਾਂਜੀ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਹਾਂਜੀ।
ਵਿਲੇਜ ਸ਼ਾਹਪੁਰ।
ਹਾਂਜੀ।
ਡਿਸਟ੍ਰਿਕਟ ਪਟਿਆਲਾ।
ਹਾਂਜੀ।
ਤਹਿਸੀਲ ਸਮਾਣਾ ਤੋਂ ਹਾਂ।
ਠੀਕ ਹੈ ਵੀਰ ਜੀ।
ਵੀਰ ਜੀ, ਦੋ ਗੱਲਾਂ ਆਪਾਂ ਕਰੀਏ। ਪਹਿਲਾਂ ਤੁਸੀਂ ਕੈਨੇਡਾ ਤੋਂ PR ਹੋ ਜਿਵੇਂ ਸਾਨੂੰ ਪਤਾ ਲੱਗਿਆ, ਤੇ ਤੁਸੀਂ ਕਿਵੇਂ ਖਿਆਲ ਬਣਾਇਆ ਵੀ ਆਪਾਂ ਡੇਅਰੀ ਫਾਰਮਿੰਗ ਕਰਨੀ ਹੈ ਪੰਜਾਬ ਜਾ ਕੇ ਵਾਪਸ, ਤੇ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਹਾਂਜੀ ਹਾਂਜੀ
ਥੋੜੇ ਸ਼ਬਦਾਂ ਵਿੱਚ।
ਹਾਂਜੀ ਹਾਂ, ਅਸਲ ਦੇ ਵਿੱਚ ਅਸੀਂ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਸੀ ਸਾਡਾ ਪਹਿਲਾਂ ਤੋਂ ਆਲਰੇਡੀ ਹੈਗਾ ਸੀ।
ਠੀਕ ਹੈ ਜੀ।
ਅਸੀਂ ਕੈਨੇਡਾ ਦੀ PR ਆ ਗਈ ਸੀ, ਇੱਥੇ ਅਸੀਂ ਡਾਇਰੈਕਟ PR ਹੋ ਕੇ ਗਏ ਸੀ ਤੇ ਉੱਥੇ ਜਾ ਕੇ ਸਾਨੂੰ ਕੈਨੇਡਾ ਨਾਲੋਂ ਇਹ ਕੰਮ ਜ਼ਿਆਦਾ ਬੈਟਰ ਲੱਗਿਆ ਤੇ ਅਸੀਂ ਦੁਬਾਰਾ ਇੱਥੇ ਆ ਕੇ ਇਹ ਕੰਮ ਸਟਾਰਟ ਕੀਤਾ।
ਠੀਕ ਹੈ ਜੀ। ਕਿਵੇਂ ਲੱਗਿਆ ਵੀਰ ਜੀ, ਪ੍ਰੋਫਿਟੇਬਲ ਹੈ? ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਡੇਅਰੀ ਫਾਰਮਰ ਵੀਰ ਨਵੇਂ ਇਸ ਕਿੱਤੇ ਚ ਆਉਣਾ ਚਾਹੁੰਦੇ ਨੇ ਜਾਂ ਆ ਰਹੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਂਦੀਆਂ ਨੇ, ਤੇ ਜੇ ਪ੍ਰੋਫਿਟ ਦਾ ਧੰਦਾ ਸੋਚਣਾ ਹੈ ਤਾਂ ਆਪਾਂ ਨੂੰ ਕਿਸੇ ਨਾ ਕਿਸੇ ਨਾਲ ਜੁੜਨਾ ਪੈਣਾ। ਜਿੱਦਾਂ ਸਾਨੂੰ ਹੁਣ ਡਾਕਟਰ ਅਵਤਾਰ ਜੀ ਨਾਲ ਜੁੜ ਕੇ ਹੀ ਜਿੰਨੀਆਂ ਪ੍ਰੋਬਲਮਾਂ ਸੀ ਉਹ ਸੋਲਵ ਹੋਈਆਂ ਨੇ, ਤੇ ਬਹੁਤ ਸਮੱਸਿਆਵਾਂ ਸੀ ਫਾਰਮ ਦੇ ਵਿੱਚ, ਉਹਨਾਂ ਦਾ ਸਾਰਿਆਂ ਦਾ ਸੋਲਿਊਸ਼ਨ ਡਾਕਟਰ ਅਵਤਾਰ ਜੀ ਨੇ ਸਾਨੂੰ ਦਿੱਤਾ ਹੈ।
ਠੀਕ ਹੈ।
ਤੇ ਅਸੀਂ ਪਹਿਲਾਂ ਨਾਲੋਂ ਵਧੀਆ ਫੀਲ ਕਰਦੇ ਹਾਂ ਜਿਸ ਦਿਨ ਦੇ ਅਸੀਂ ਡਾਕਟਰ ਸਾਹਿਬ ਨਾਲ ਜੁੜੇ।
ਠੀਕ ਹੈ। ਕਿੰਨੇ ਟਾਈਮ ਤੋਂ ਤੁਸੀਂ ਮੈਪਲੀ ਡੇਅਰੀ ਸੋਲਿਊਸ਼ਨ ਨਾਲ ਜਾਂ ਡਾਕਟਰ ਅਵਤਾਰ ਸਿੰਘ ਰਟੌਲ ਜੀ ਨਾਲ ਜੁੜੇ ਹੋ?
ਅਸੀਂ ਇਹਨਾਂ ਨਾਲ 2014 13-14 ਤੋਂ ਜੁੜੇ ਹੋਏ ਹਾਂ।
ਠੀਕ ਹੈ।
ਤੇ ਅੱਜ ਤੱਕ ਅਸੀਂ ਇਹਨਾਂ ਨਾਲ ਹੀ ਚੱਲ ਰਹੇ ਹਾਂ।
ਠੀਕ ਹੈ ਜੀ।
ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਐਨੀ ਟਾਈਮ ਅਸੀਂ ਇਹਨਾਂ ਨੂੰ ਕਾਲ ਕਰਕੇ ਉਹਦਾ ਪ੍ਰੋਬਲਮ ਦਾ ਹੱਲ ਇਹ ਸਾਨੂੰ ਦੱਸਦੇ ਆ, ਤੇ ਉਸ ਕਰਕੇ ਅੱਜ ਅਸੀਂ ਇੱਥੇ ਤੱਕ ਪਹੁੰਚੇ।
ਠੀਕ ਹੈ ਜੀ। ਕਰੀਬ ਕਰੀਬ ਤੁਹਾਨੂੰ ਕਹਿ ਸਕਦੇ ਹਾਂ 10 ਸਾਲ ਦੇ ਅਪਰੋਕਸ ਹੋ ਗਿਆ।
ਹਾਂਜੀ ਹਾਂ, 10 ਸਾਲ ਤੋਂ 11 ਸਾਲ ਦੇ ਕਰੀਬ ਹੋ ਗਏ।
13-14। ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਿਹੜੇ ਤੁਸੀਂ ਪਹਿਲਾਂ ਜਿਵੇਂ ਮੈਂ ਗੱਲ ਕਰਨਾ ਇੱਥੇ ਦੱਸਣੀ ਚਾਹੂੰਗਾ ਦਰਸ਼ਕ ਵੀਰਾਂ ਨੂੰ, ਜੋ ਮੈਪਲੀ ਫੀਡ ਆ ਰਹੀ ਹੈ, ਮੈਪਲੀ ਕੈਟਲ ਫੀਡ, ਉਹ ਆਪਾਂ 1 ਸਾਲ ਦੇ ਕਰੀਬ ਹੋਇਆ ਇਸ ਨੂੰ ਲਾਂਚ ਹੋਈ ਨੂੰ। ਦਸੰਬਰ 23 ਵਿੱਚ ਇਸ ਦਾ ਪਹਿਲਾ ਬੈਚ ਆਇਆ ਸੀ, ਪਰ ਉਸ ਤੋਂ ਪਹਿਲਾਂ ਜੋ ਮੈਪਲੀ ਡੇਅਰੀ ਸੋਲਿਊਸ਼ਨ ਆ ਉਹ ਫਾਰਮ ਆਡਿਟ ਕਰਕੇ ਮੈਨੇਜਮੈਂਟ ਮੈਪਲੀ ਡੇਅਰੀ ਸੋਲਿਊਸ਼ਨ ਦੇ ਅਕੋਰਡਿੰਗ ਹੁੰਦੀ ਸੀ ਔਰ ਫਾਰਮ ਹਾਇਰ ਕਰਦੀ ਸੀ ਕੰਪਨੀ, ਤਾਂ ਉਹ ਮੈਨੇਜਮੈਂਟ ਵੀ ਮੈਪਲੀ ਡੇਅਰੀ ਸੋਲਿਊਸ਼ਨ ਦੇ ਅਕੋਰਡਿੰਗ ਹੁੰਦੀ ਸੀ ਔਰ ਉੱਥੇ ਨਿਊਟ੍ਰੀਸ਼ਨ ਵੀ ਮੈਪਲੀ। ਇਸ ਤਰ੍ਹਾਂ ਹੀ ਤੁਸੀਂ ਕਰਦੇ ਸੀ ਨਾ ਵੀਰ ਜੀ?
ਹਾਂਜੀ ਹਾਂਜੀ।
ਜੋ ਫਾਰਮੂਲੇਸ਼ਨ ਤੁਹਾਨੂੰ ਦਿੰਦੀ ਸੀ ਮੈਪਲੀ ਔਰ ਤੁਸੀਂ ਫੀਡ ਆਪਣੀ ਤਿਆਰ ਕਰਾਉਂਦੇ ਸੀ, ਪ੍ਰੀਮਿਕਸ ਮੈਪਲੀ ਦਿੰਦੀ ਸੀ।
ਹਾਂ, ਪ੍ਰੀਮਿਕਸ ਜਿਹੜੇ ਸਪਲੀਮੈਂਟ ਸੀ ਉਹ ਆਪਣਾ ਡਾਕਟਰ ਸਾਹਿਬ ਦਿੰਦੇ ਸੀ।
ਹਾਂਜੀ।
ਤੇ ਫੀਡ ਦੀ ਫਾਰਮੂਲੇਸ਼ਨ ਇਹ ਦਿੰਦੇ ਸੀ, ਕਰਾਉਂਦੇ ਅਸੀਂ ਖੁਦ ਆਪ ਤਿਆਰ ਸੀ। ਹੁਣ ਸਾਨੂੰ ਹੋਰ ਵੀ ਈਜ਼ੀ ਹੋ ਗਿਆ ਕਿਉਂਕਿ ਸਾਨੂੰ ਆਉਣ ਜਾਣ ਦੀਆਂ ਪ੍ਰੋਬਲਮਾਂ ਘਟ ਗਈਆਂ ਤੇ ਖੁਦ ਤਿਆਰ ਹੋ ਕੇ ਸਾਡੇ ਫਾਰਮ ਤੇ ਫੀਡ ਪਹੁੰਚ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਵੀਰ ਜੀ, ਸਭ ਤੋਂ ਵੱਡੀ ਪ੍ਰੋਬਲਮ ਜੋ ਅਸੀਂ ਫੇਸ ਕਰਦੇ ਹਾਂ, ਸਾਨੂੰ ਜੋ ਪਸ਼ੂ ਪਾਲਕ ਵੀਰ, ਛੋਟੇ ਪਸ਼ੂ ਪਾਲਕ ਵੀਰ ਕਹਿੰਦੇ ਨੇ, ਦੱਸਦੇ ਨੇ ਫੀਲਡ ਵਿੱਚ, ਆਮ ਹੀ ਰੋਜ਼ ਦੇ ਇਹ ਕਾਲਾਂ ਨੇ ਸਾਡੀਆਂ ਵੀ ਰਿਪੀਟ ਬਰੀਡਿੰਗ ਬਹੁਤ ਜ਼ਿਆਦਾ ਆ। ਤੁਹਾਡੀ ਰਿਪੀਟ ਬਰੀਡਿੰਗ ਤੁਹਾਡੇ ਫਾਰਮ ਤੇ ਕਿੰਨੀ ਕੁ ਆ? ਤੁਸੀਂ ਕੀ ਕਹਿਣਾ ਚਾਹੋਗੇ ਵੀ ਤੁਹਾਨੂੰ ਵਧੀਆ ਮਿਲ ਰਿਹਾ, ਕਨਸੈਪਸ਼ਨ ਰੇਸ਼ੋ ਕਿਵੇਂ ਆ ਤੁਹਾਡੇ ਫਾਰਮ?
ਦੇਖੋ, ਸਾਨੂੰ 95% ਹੈ ਜਿਹੜੀ ਕੰਸੈਪਸ਼ਨ ਰੇਸ਼ੋ ਹੈ ਜਿਹੜੀ ਉਹ ਵਧੀਆ ਹੈ।
ਠੀਕ ਹੈ ਜੀ।
ਜਿਹੜੀ ਰਿਪੀਟਰ ਦੀ ਸਮੱਸਿਆ ਸੀ ਉਹ ਸਾਡੀ ਬਹੁਤ ਹੱਦ ਤੱਕ ਕੰਟਰੋਲ ਹੋਈ ਹੈ। ਇਸ ਵਾਰ ਅਸੀਂ ਹੁਣ 11 ਸੈਂਪਲ ਭੇਜੇ ਸੀ।
ਹਾਂਜੀ।
ਬਰੀਡਿੰਗ ਹੀਫਰ ਜੋ ਅਸੀਂ ਫੀਡ ਪਾ ਰਹੇ ਹਾਂ ਇਹਨਾਂ ਦੀ, ਡਾਕਟਰ ਸਾਹਿਬ ਦੀ।
ਹਾਂਜੀ।
ਬਰੀਡਿੰਗ ਹੀਫਰ ਚ ਹੀ ਲਾ ਲਓ ਵੀ 11 ਚੋਂ ਸਾਡੇ 10 ਐਨੀਮਲ ਨੇ ਜਿਹੜੇ ਉਹ ਪੋਜ਼ਿਟਿਵ।
ਠੀਕ ਹੈ, ਬਹੁਤ ਵਧੀਆ ਜੀ। ਜੇ ਤੁਸੀਂ ਹੀਫਰ ਦੀ ਗੱਲ ਕਰੀਏ, ਆਪਾਂ ਇਸ ਕਨਸੈਪਟ ਤੇ ਵੀ ਆਉਂਦੇ ਆ। ਇੱਕ ਵੱਖਰਾ ਕਨਸੈਪਟ ਮੈਪਲੀ ਲੈ ਕੇ ਆ ਰਹੀ ਆ। ਜਦੋਂ ਆਪਾਂ ਕਾਫ ਸਟਾਰਟਰ ਫੀਡ ਪਾਉਂਦੇ ਆ, ਕਾਫ ਸਟਾਰਟਰ ਪਹਿਲੇ 3 ਮਹੀਨੇ ਪੈਂਦੀ ਆ, ਉਸ ਤੋਂ ਅਗਲੇ ਜੋ ਉਸ ਨੂੰ ਅਗਲੀ ਜੋ ਫੀਡ ਪੈਂਦੀ ਆ, ਹੀਫਰ ਜਾਂ ਗਰੋਵਰ ਹੈ, ਉਸ ਨੂੰ ਵੀ ਪਾਰਟੀਸ਼ਨ, ਅਲੱਗ-ਅਲੱਗ ਪਾਰਟੀਸ਼ਨ ਵਿੱਚ ਵੰਡਿਆ ਗਿਆ। ਜਿਸ ਤਰ੍ਹਾਂ ਮੈਪਲੀ 1 ਹੈ, ਸੌਰੀ, ਮੈਪਲੀ ਹੀਫਰ 1 ਹੈ ਜੋ, ਉਹ ਪੈਂਦੀ ਹੈ ਆਪਣੀ 3 ਤੋਂ 6 ਮਹੀਨੇ ਦੀ ਉਮਰ ਤੱਕ, ਔਰ ਹੀਫਰ 2 ਹੈ, ਉਹ 6 ਤੋਂ 9 ਮਹੀਨੇ, 12 ਮਹੀਨੇ ਤੱਕ ਪੈਂਦੀ ਹੈ। ਉਸ ਤੋਂ ਬਾਅਦ ਆਪਣੀ ਬਰੀਡਿੰਗ ਹੀਫਰ ਪੈਂਦੀ ਹੈ ਔਰ ਫਿਰ ਜਦੋਂ ਗੱਭਣ ਹੋ ਜਾਂਦੀ ਹੈ, ਫਿਰ ਪ੍ਰੈਗਨੈਂਟ ਹੀਫਰ ਪੈਂਦੀ ਹੈ। ਉਹ ਵੀਰ ਜੀ ਨੇ ਇਹਨਾਂ ਨੇ ਟਰਾਇਲ ਕਰੇ ਨੇ ਤੇ ਕਿੰਨਿਆਂ ਵੱਛੀਆਂ ਤੇ ਆਪਾਂ ਜੀ ਟਰਾਇਲ ਕਰਿਆ ਸੀ ਉਹ?
ਆਪਣੇ 24 ਹੀਫਰ ਸੀ, ਉਹਨਾਂ ਦੇ ਟ੍ਰਾਇਲ ਕੀਤਾ ਜੀ।
ਠੀਕ ਹੈ ਜੀ।
ਟ੍ਰਾਇਲ ਕੀ, ਅਸੀਂ ਤਾਂ ਰੈਗੂਲਰ ਹੀ ਪਾ ਰਹੇ ਹਾਂ ਇਹਨਾਂ ਦੀ ਫੀਡ।
ਠੀਕ ਹੈ, ਬਿਲਕੁਲ।
ਹਾਂਜੀ ਹਾਂ।
ਠੀਕ ਹੈ ਜੀ।
ਟ੍ਰਾਇਲ ਨਹੀਂ, ਅਸੀਂ ਰੈਗੂਲਰ ਹੀ ਯੂਜ਼ ਕਰ ਰਹੇ ਹਾਂ ਇਹਨਾਂ ਦੀ ਫੀਡ।
ਉਹਨਾਂ ਵਿੱਚੋਂ 11 ਦੀ AI ਹੋਈ ਹੈ।
11 ਦੀ ਅਸੀਂ AI ਕੀਤੀ ਸੀ, ਉਹ 'ਚੋਂ ਜਿਹੜੀਆਂ 10 ਨੇ ਜਿਹੜੀਆਂ ਉਹ ਪੋਜ਼ਿਟਿਵ ਆਈਆਂ।
ਠੀਕ।
ਹਾਂਜੀ, ਇਹ ਵੱਛੀਆਂ ਨੇ ਜਿਨ੍ਹਾਂ ਬਾਰੇ ਵੀਰ ਗੱਲ ਕਰ ਰਹੇ ਨੇ, ਜੋ ਇਹਨਾਂ ਨੇ 11 ਦੇ AI ਕਰੀ ਸੀ ਔਰ 10 ਦੇ ਵਿੱਚੋਂ ਪੋਜ਼ਿਟਿਵ ਆਈਆਂ ਨੇ, ਜੋ ਇਹਨਾਂ ਦੇ ਬਲੱਡ ਟੈਸਟ ਹੋਏ ਨੇ। ਤਾਂ ਇਹਨਾਂ ਨੂੰ ਇਹਨਾਂ ਨੇ ਹੀਫਰ 1, 2 ਔਰ ਬਰੀਡਿੰਗ ਹੀਫਰ ਫੀਡ ਯੂਜ਼ ਕਰੀ ਸੀ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਸਾਈਨਿੰਗ ਵਗੈਰਾ ਔਰ ਬਾਡੀ weight ਵਗੈਰਾ ਸਭ ਕੁਝ ਓਕੇ ਇਹਨਾਂ ਦਾ, ਔਰ ਸਮੇਂ ਸਿਰ ਇਹ ਗੱਭਣ ਰਹਿ ਚੁੱਕੀਆਂ ਨੇ।
ਜੀ, ਬਹੁਤ ਵਧੀਆ, ਬਹੁਤ ਹੀ ਵਧੀਆ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ, ਕੀ ਰਿਜ਼ਲਟ ਜੋ ਆਪਾਂ ਓਵਰਆਲ ਦੇਖੀਏ ਦੂਸਰੇ ਡੇਅਰੀ ਫਾਰਮਾਂ ਦੇ ਮੁਕਾਬਲੇ?
ਬਹੁਤ ਗੁੱਡ ਰਿਜ਼ਲਟ ਹੈ ਜੀ, ਇਸ ਤੋਂ ਉੱਪਰ ਤਾਂ ਹੋ ਨਹੀਂ ਸਕਦਾ।
ਹਾਂ, ਦੇਖੋ, ਬਹੁਤ ਰੌਲਾ ਇਹ। ਹੁਣ ਅਸੀਂ ਗੱਲ ਵਾਰ-ਵਾਰ ਕਹਿੰਦੇ ਚੰਗੇ ਨਹੀਂ ਲੱਗਦੇ ਵੀ ਇਹ ਬਹੁਤ ਰੌਲਾ ਵੀ ਪਸ਼ੂ ਰਿਪੀਟਰ ਹੁੰਦੇ ਆ ਜੀ, ਜਾਂ ਅਸੀਂ ਕਈ ਵਾਰੀ ਕਿਤੇ ਦੁੱਧ ਦੀ ਪ੍ਰੋਡਕਸ਼ਨ ਦਾ ਅਸੀਂ ਦਿਖਾ ਦਿੰਦੇ ਵੀ ਇੰਨੀ ਪ੍ਰੋਡਕਸ਼ਨ ਵੱਧ ਗਈ ਇਸ ਫਾਰਮਰ ਦੀ, ਤਾਂ ਉੱਥੇ ਇਹ ਕਮੈਂਟਸ ਵੀ ਵੀਰ ਕਰਦੇ ਨੇ ਵੀ ਦੇਖਾਂਗੇ ਜਦੋਂ ਗੱਭ ਰਹਿ ਗਈਆਂ। ਤਾਂ ਹੁਣ ਤੁਸੀਂ ਵੀਰ ਤੋਂ ਪੁੱਛ ਸਕਦੇ ਹੋ ਵੀ ਕਿ ਜੇ ਆਪਣੀ 10, 11 ਵਿੱਚੋਂ 10 ਕਨਸੀਵ ਕਰੀਆਂ ਨੇ, ਤਾਂ ਇਹ ਇਸ ਨੂੰ ਅਸੀਂ ਕਹਿ ਸਕਦੇ ਹਾਂ ਵੀ 90-95% ਕਨਸੈਪਸ਼ਨ ਰੇਸ਼ੋ ਹੈਗੀ ਹੈ। ਜਿਹੜੀਆਂ ਆਪਣੀਆਂ ਮਿਲਕਿੰਗ ਤੇ ਗਾਵਾਂ ਨੇ ਜੀ, ਦੂਸਰੇ ਤੀਸਰੇ ਲੈਕਟੇਸ਼ਨ ਤੇ ਨੇ, ਉਹਨਾਂ ਨੂੰ ਤੁਸੀਂ, ਉਹਨਾਂ ਦੀ ਕਿਵੇਂ ਕਨਸੈਪਸ਼ਨ ਰੇਸ਼ੋ ਤੁਹਾਡੇ, ਗੱਭ ਕਿਵੇਂ ਰਹਿ ਰਹੀਆਂ ਨੇ?
ਦੇਖੋ, ਉਹਨਾਂ ਦੇ ਵਿੱਚ ਅਸੀਂ ਵੀਕ ਐਨੀਮਲ ਦੀ ਜਿਹੜੀ ਹੈ ਕਰਤੀ ਹੈ, ਠੀਕ ਹੈ, ਹਜੇ ਉਹਨਾਂ ਦੀ ਰਿਪੋਰਟ ਆਉਣੀ ਬਾਕੀ ਹੈ।
ਓਕੇ।
ਬਾਈਆ ਲੰਘ ਚੁੱਕਿਆ ਉਹਨਾਂ ਦਾ।
ਠੀਕ ਹੈ ਜੀ।
ਉਹਨਾਂ ਦੀ ਵੀ ਵੈਸੇ 95% ਹਾਂਜੀ।
ਹਾਂ, ਪੋਜ਼ਿਟਿਵ ਸਾਈਨ ਨੇ ਇਹ। ਸਾਨੂੰ ਇਹ ਦੱਸੋ ਜੀ, ਹੁਣ ਤੁਸੀਂ ਜਿਹੜੇ ਪ੍ਰੋਡਕਸ਼ਨ ਤੁਹਾਡੀ ਰਹੀ ਆ, ਹਾਈ ਯੀਲਡ ਐਨੀਮਲ ਕਿੱਥੋਂ ਤੱਕ ਰਹੇ ਨੇ ਤੁਹਾਡੇ, ਤੇ ਉਹਨਾਂ ਦੀ ਪੀਕ ਕਿਵੇਂ ਰਹਿੰਦੀ ਆ, ਲੰਬਾ ਟਾਈਮ ਰਹਿੰਦੀ ਆ, ਕਿੰਨਾ ਟਾਈਮ ਰਹਿੰਦੀ ਆ, ਤੇ ਉਹਨਾਂ ਦਾ ਬਾਡੀ ਸਕੋਰ ਵਗੈਰਾ ਮੇਨਟੇਨ ਰਹਿੰਦਾ ਜੀ ਵਧੀਆ ਦੁੱਧ ਦੇ ਕੇ ਵੀ, ਉਹ ਦੋ ਤਿੰਨ ਗੱਲਾਂ ਜ਼ਰੂਰ ਦੱਸੋ।
ਦੇਖੋ ਜੀ, ਜਿੱਥੇ ਆਪਣੀ ਮੈਪਲੇ ਫੀਡ ਆ ਗਈ, ਉੱਥੇ ਇਹ ਚੀਜ਼ਾਂ ਦਾ ਸੋਚਣ ਦੀ ਜ਼ਰੂਰਤ ਹੀ ਨਹੀਂ।
ਠੀਕ ਹੈ ਜੀ।
ਹਾਈ ਯੀਲਡ ਪਸ਼ੂ ਸਾਡੇ ਕੋਲ ਹੈਗੇ 61300।
ਓਕੇ ਜੀ।
ਹਾਂਜੀ।
ਬਾਕੀ ਸਾਰੇ 50 ਤੋਂ ਪਲੱਸ ਨੇ ਸਾਡੇ ਕੋਲ ਐਨੀਮਲ।
ਠੀਕ ਹੈ ਜੀ।
ਤੇ ਬਸ ਮੈਂ ਤੇ ਇਹ ਕਹੂੰਗਾ ਵੀ ਡਾਕਟਰ ਸਾਹਿਬ ਨਾਲ ਜੁੜ ਕੇ ਆਪਾਂ ਨੂੰ ਕੁਝ ਵੀ ਦੇਖਣ ਦੀ ਲੋੜ ਨਹੀਂ।
ਠੀਕ ਹੈ ਜੀ।
ਆਪਾਂ ਨੇ ਸਿਰਫ ਕੰਮ ਸਾਂਭਣਾ ਹੈ। ਰਿਪੀਟਰ ਸਮੱਸਿਆ ਹੈ, ਕੋਈ ਵੀ ਸਮੱਸਿਆ ਹੈ, ਠੀਕ ਹੈ, ਉਹ ਮੈਡੀਸਨ ਦੀ ਸਮੱਸਿਆ ਹੈ, ਉਹ ਡਾਕਟਰ ਸਾਹਿਬ ਨੂੰ ਅਸੀਂ ਕਾਲ ਕਰ ਲੈਂਦੇ ਹਾਂ, ਸਾਰੀਆਂ ਪ੍ਰੋਬਲਮਾਂ ਸਾਡੀਆਂ ਸੋਲਵ ਨੇ।
BCS ਤੋੜਨ ਦੀ। ਚਲੋ ਦੋ ਗੱਲਾਂ ਬਸ ਹੋਰ ਦੱਸੋ ਪਲੀਜ਼। ਲੈਮਨੈਸ ਦਾ ਬੜਾ ਵੱਡਾ ਮੁੱਦਾ ਬਹੁਤ ਜ਼ਿਆਦਾ ਆ, ਆਮ ਹੀ ਪੰਜਾਬ 'ਚ ਜੋ ਡੇਅਰੀ ਫਾਰਮ ਨੇ ਬਹੁਤ ਜ਼ਿਆਦਾ ਲੈਮਨੈਸ ਆ, ਲੰਗੜਾਪਣ ਜਿਸ ਨੂੰ ਅਸੀਂ ਬੋਲਦੇ ਆ। ਔਰ ਅਗਲੀ ਆ ਮਸਟੈਟਸ ਦੀ ਬਹੁਤ ਵੱਡੀ ਪ੍ਰੋਬਲਮ ਆ, ਰਿਪੀਟ ਬਰੀਡਿੰਗ ਤੋਂ ਬਾਅਦ ਦੀਆਂ ਇਹ ਪ੍ਰੋਬਲਮ ਆਉਂਦੀਆਂ ਨੇ। ਇਹਦੇ ਵਿੱਚ ਤੁਹਾਡੇ ਕੀ ਕਹਿਣਾ, ਤੁਹਾਡੇ ਫਾਰਮ ਤੇ ਕਿੰਨੇ ਪਰਸੈਂਟ ਇਸ ਤਰ੍ਹਾਂ ਦੇ ਕੇਸ ਹੈਗੇ ਨੇ?
ਦੇਖੋ, ਇੱਕ ਦੋ ਕੇਸ ਤਾਂ ਹੁੰਦੇ ਆ। ਉਹ ਵੈਸੇ ਵੀ ਪ੍ਰੋਬਲਮ ਆ ਸਕਦੀਆਂ ਨੇ, ਬਟ ਕੋਈ ਇਦਾਂ ਦਾ ਸਾਡੇ ਕੋਈ ਫਾਰਮ ਤੇ ਹੈ ਨਹੀਂ ਵੀ ਕੋਈ ਲੰਗੜਾਪਨ ਕਿਸੇ ਪਸ਼ੂ 'ਚ ਹੋਵੇ ਜਾਂ ਕੁਝ ਵੀ ਇਦਾਂ ਦੀ ਕੋਈ ਦੇਖਣ ਨੂੰ ਸਮੱਸਿਆ ਨਹੀਂ ਹੈਗੀ।
ਠੀਕ ਹੈ ਜੀ। ਬਾਰ-ਬਾਰ ਮਸਟੈਟਸ ਰਿਪੀਟ ਕੋਈ ਇਸ ਤਰ੍ਹਾਂ ਦੀ ਸਮੱਸਿਆ?
ਮਸਟੈਟਸ ਦੇਖੋ ਹਲਕੀ ਥੋੜੀ ਬਹੁਤੀ ਆਉਂਦੀ ਹੈ, ਪਰ ਇਹ ਨਹੀਂ ਵੀ ਉਹਦੇ ਨਾਲ ਆਪਣਾ ਐਨੀਮਲ ਖਰਾਬ ਹੋ।
ਓਕੇ, ਰਿਕਵਰੀ ਹੋ ਜਾਂਦੀ ਹੈ।
ਰਿਕਵਰੀ ਹੋ ਜਾਂਦੀ ਹੈ।
ਠੀਕ ਹੈ ਜੀ।
ਆਉਂਦੀ ਹੈ, ਇਹ ਨਹੀਂ ਵੀ ਉਹਦੇ ਨਾਲ ਆਪਣਾ ਐਨੀਮਲ ਖਰਾਬ ਹੋ ਗਿਆ, ਉਹ ਤੇਥਣ ਹੋ ਗਿਆ, ਉਹਦਾ ਮਤਲਬ ਥਣ ਖੜ ਗਿਆ, ਕੋਈ ਅਡਰ ਚ ਪ੍ਰੋਬਲਮ ਆ ਗਈ, ਕੋਈ ਇਦਾਂ ਦਾ ਇਸ਼ੂ ਨਹੀਂ।
ਠੀਕ ਹੈ ਜੀ। ਜੋ ਤੁਹਾਡਾ ਮੈਡੀਸਨ ਦਾ ਆਪਾਂ ਕਹਿ ਸਕੀਏ ਵੀ ਜੋ ਖਰਚਾ ਅੱਜ ਦਾ, ਉਹ ਕਿੰਨੇ ਕੁ ਪਰਸੈਂਟ, ਜੇ ਤੁਸੀਂ ਮੋਟਾ ਥੋੜੇ ਸੌਖੇ ਅਨੁਮਾਨ ਲਗਾਓ ਤਾਂ ਕਿੰਨਾ ਕੁ ਹੋ ਸਕਦਾ? ਜਿਵੇਂ ਫਾਰਮਾਂ ਤੇ ਅਸੀਂ ਦੇਖਦੇ ਹਾਂ ਜੀ, ਸਾਡਾ ਮੈਡੀਸਨ ਦਾ ਖਰਚਾ ਸਭ ਤੋਂ ਜ਼ਿਆਦਾ ਆ। ਅਸੀਂ ਫੀਡ ਵਗੈਰਾ ਤਾਂ ਕਹਿ ਦਿੰਦੇ ਆ, ਫਾਰਮਰ ਕਹਿੰਦੇ ਸਾਨੂੰ ਵੀ ਫੀਡ ਵਗੈਰਾ ਤਾਂ ਜੀ ਪਾ ਲਾਂਗੇ, ਪਰ ਸਾਡਾ ਫੀਡ ਦਾ ਖਰਚਾ ਨਹੀਂ ਓਨਾ ਜਿੰਨਾ ਸਾਡਾ ਟ੍ਰੀਟਮੈਂਟ ਦਾ ਖਰਚਾ ਜਾਂ ਮੈਡੀਸਨ ਦਾ ਖਰਚਾ।
ਦੇਖੋ, ਇੱਕ ਗੱਲ ਇਹ ਵੀ ਹੈ, ਜਿੰਨਾ ਮੈਡੀਸਨ ਦਾ ਖਰਚਾ ਵਧੂਗਾ ਉਨੀਆਂ ਪ੍ਰੋਬਲਮਾਂ ਵੀ ਆਪਾਂ ਨੂੰ ਵਧਣੀਆਂ ਨੇ।
ਬਿਲਕੁਲ ਜੀ।
ਉਹਨਾਂ ਨੂੰ ਸਾਹਮਣਾ ਵੀ, ਹੈਂਡਲ ਕਰਨਾ ਵੀ ਬੜਾ ਮੁਸ਼ਕਲ ਹੈ।
ਠੀਕ ਹੈ।
ਜਿੰਨੀ ਹੁਣ ਮੈਡੀਸਨ ਘਟਣੀ ਹੈ ਤਾਂ ਪ੍ਰੋਬਲਮਾਂ ਘਟਣੀਆਂ ਨੇ। ਉਹ ਘਟਣੀਆਂ ਸਿਰਫ ਆਪਾਂ ਨੂੰ ਜੇ ਕਿਸੇ ਵਧੀਆ ਜਿੱਦਾਂ ਡਾਕਟਰ ਅਵਤਾਰ ਜੀ ਨਾਲ ਜੁੜਾਂਗੇ ਆਪਾਂ, ਫੀਡ ਦਾ ਵਧੀਆ ਫਾਰਮੂਲੇਸ਼ਨ ਮਿਲੂਗੀ, ਆਪਾਂ ਵਧੀਆ ਫੀਡ ਪਾਵਾਂਗੇ, ਉਹਦੇ ਨਾਲ ਮੈਡੀਸਨ ਦੇ ਖਰਚੇ ਬਹੁਤ ਜ਼ਿਆਦਾ ਘਟਦੇ ਆ।
ਠੀਕ ਠੀਕ ਹੈ ਜੀ। ਔਰ ਇੱਕ ਲਾਸਟ ਤੇ ਆਪਾਂ ਆਉਂਦੇ ਆ, ਤੁਹਾਡਾ ਜੋ ਦੁੱਧ ਜਾ ਰਿਹਾ ਜੀ, ਕਿਸੇ ਕੰਪਨੀ ਨੂੰ ਜਾ ਰਿਹਾ, ਚਲੋ ਆਪਾਂ ਕਿਸੇ ਕੰਪਨੀ ਦਾ ਨਾਮ ਨਹੀਂ ਲਵਾਂ, ਕੰਪਨੀ ਨੂੰ ਜਾ ਰਿਹਾ ਜਾਂ ਕਿਤੇ ਵੀ ਪ੍ਰਾਈਵੇਟ ਸੰਸਥਾ ਨੂੰ ਪੈ ਰਿਹਾ, ਕਦੇ ਕੋਈ ਕੰਪਲੇਨ ਆਈ ਆ ਵੀ ਇਸ ਵਿੱਚ ਅਫਲਾਟੌਕਸਿਨ ਦੀ ਮਾਤਰਾ, ਉੱਲੀ ਜ਼ਹਿਰ ਦੀ ਮਾਤਰਾ ਆ ਰਹੀ ਹੈ, ਜ਼ਿਆਦਾ ਆ ਰਹੀ ਹੈ, ਤੁਹਾਡਾ ਸੈਂਪਲ ਕਦੇ ਫੇਲ ਹੋਵੇ, ਇਸ ਤਰ੍ਹਾਂ ਦੀ ਕੋਈ ਸਮੱਸਿਆ?
ਦੇਖੋ, ਦੁੱਧ ਨੂੰ ਲੈ ਕੇ ਤਾਂ ਮੈਂ ਇਹ ਕਹੂੰਗਾ ਵੀ ਜੇ ਹੁਣ ਜਿੱਥੇ ਡਾਕਟਰ ਸਾਹਿਬ ਦੀ ਫੀਡ ਪੈ ਰਹੀ ਹੈ, ਉੱਥੇ ਚੀਨੀ ਪਾਉਣ ਦੀ ਵੀ ਲੋੜ ਨਹੀਂ।
ਠੀਕ ਹੈ ਜੀ।
ਮੱਝ ਤੇ ਗਾਂ ਦੇ ਦੁੱਧ 'ਚ ਆਪਾਂ ਫਰਕ ਨਹੀਂ ਦੱਸ ਸਕਦੇ। ਘਰ ਅਸੀਂ ਇਹੀ ਦੁੱਧ ਯੂਜ਼ ਕਰਦੇ ਹਾਂ।
ਬਹੁਤ ਵਧੀਆ ਜੀ, ਇਹ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਦੁੱਧ ਦਾ ਟੇਸਟ ਹੈ ਜਿਹੜਾ ਉਹ ਤਾਂ ਬਸ ਲਾਜਵਾਬ ਹੈ ਜੀ।
ਜਦੋਂ ਆਪਣਾ ਇਹ ਫੀਡ ਪੈ ਰਹੀ ਹੈ, ਦੁੱਧ ਦਾ ਟੇਸਟ ਤਾਂ ਬਸ ਲਾਜਵਾਬ ਹੀ ਹੋਣਾ ਜੀ ਆਪਣਾ।
ਬਹੁਤ ਵੱਡੀ ਗੱਲ ਹੈ ਜੀ ਇਹ। ਤੇ ਸੈਂਪਲ ਵਗੈਰਾ ਕਦੇ ਇਸ ਤਰ੍ਹਾਂ ਹੋਇਆ ਤਾਂ ਨਹੀਂ ਹੈ ਵੀ ਕਦੇ ਤੁਹਾਨੂੰ ਕੰਪਲੇਂਟ ਕਰੀ ਹੋਵੇ ਕਿਸੇ ਕੰਪਨੀ ਨੇ?
ਨਹੀਂ, ਵੈਸੇ ਸਾਨੂੰ ਇਹ ਕਦੇ ਵੀ ਨਹੀਂ ਕੰਪਲੇਂਟ ਆਈ, ਕਿਉਂਕਿ ਸਾਡਾ ਦੁੱਧ ਵੀ ਵੇਰਕਾ ਨੂੰ ਜਾ ਰਿਹਾ ਹੈ।
ਹਾਂਜੀ।
ਜੇ ਇੱਧਰ ਨੈਸਲੇ ਹੋਵੇ ਤਾਂ ਉੱਥੇ ਵੀ ਇਹ ਸਮੱਸਿਆ ਕਦੇ ਆਊਗੀ ਨਹੀਂ।
ਠੀਕ ਹੈ ਜੀ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਟਾਈਮ ਦਿੱਤਾ ਔਰ ਉਮੀਦ ਕਰਾਂਗੇ ਅੱਗੇ ਤੋਂ ਤੁਸੀਂ ਹੋਰ ਵੀ ਵਧੋ ਫੁੱਲੋ ਡੇਅਰੀ ਫਾਰਮਿੰਗ ਵੱਲ, ਹੋਰ ਲੋਕਾਂ ਲਈ ਵੀ ਤੁਸੀਂ ਇੱਕ ਐਗਜ਼ਾਮਪਲ ਸੈੱਟ ਕਰੋ ਵੀ ਇਸ ਤਰ੍ਹਾਂ ਆਪਾਂ ਡੇਅਰੀ ਫਾਰਮ ਇਸ ਲੈਵਲ ਤੇ ਵੀ ਕਾਮਯਾਬ ਕਰ ਸਕਦੇ ਹਾਂ। ਅਸੀਂ ਦੇਖਦੇ ਹਾਂ ਵੀ ਤੁਹਾਡੇ ਵਰਗੇ ਫਾਰਮ ਸਾਨੂੰ ਸਿਰਫ ਸਿਰਫ 1 ਜਾਂ 2% ਮਿਲਦੇ ਨੇ, ਬਾਕੀ ਬਹੁਤ ਹੀ ਬਹੁਤ ਜ਼ਿਆਦਾ ਘਾਟੇ 'ਚ ਵੀ ਕਹਿ ਰਹੇ ਨੇ, ਜਾਂ ਜੋ ਚਲਾ ਰਹੇ ਨੇ ਤਾਂ ਇੱਕ ਐਂ ਕਹ ਲਓ ਵੀ ਜੂਝ ਰਹੇ ਨੇ ਉਹਦੇ ਨਾਲ, ਬਿਮਾਰੀਆਂ ਦਾ ਘਰ ਬਣੇ ਹੋਏ ਨੇ ਪਸ਼ੂ, ਲੰਗੜਾਪਣ ਆਮ ਹੈ, ਗੱਭ ਨਾ ਰਹਿਣ ਦੀ, ਬਾਂਝਪਨ ਦੀ ਸਮੱਸਿਆ ਆਮ ਹੈ ਔਰ ਥਨੈਲਾ ਰੋਗ ਬਹੁਤ ਜ਼ਿਆਦਾ ਹੈ। ਤਾਂ ਤੁਹਾਡਾ ਜੋ ਹੈ ਜੀ।
ਅਸਲ ਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਵੀ ਨੇ, ਆਪਾਂ ਨੂੰ ਪੂਰੀ ਫੈਮਿਲੀ ਨੂੰ ਇੱਕ ਮਿਲ ਕੇ ਕੰਮ ਕਰਨਾ ਪੈਂਦਾ ਹੈ।
ਹਾਂਜੀ।
ਮੇਰੇ ਮਿਸਿਜ਼ ਨੇ ਜੋ ਡੇਅਰੀ ਫਾਰਮ ਦਾ ਕੰਮ ਨੇ ਉਹ ਨਾਲ ਸੰਭਾਲਦੇ ਨੇ ਸਾਰਾ।
ਹਾਂਜੀ, ਬਿਲਕੁਲ।
ਠੀਕ ਹੈ, ਇਹ ਚ ਇਗਨੋਰੈਂਸ ਆਪਣਾ ਨਹੀਂ ਚੱਲੂਗੀ।
ਠੀਕ ਹੈ, ਠੀਕ ਹੈ ਸਰ।
ਸਭ ਤੋਂ ਵੱਡੀ ਗੱਲ ਇਹ ਵੀ ਸਮੱਸਿਆ ਹੈਗੀ ਹੈ, ਫਾਰਮ ਕਰ ਲਿਆ, ਉਹਨੂੰ ਸਾਂਭਣ ਦਾ ਤਰੀਕਾ ਨਹੀਂ ਪਤਾ ਆਪਾਂ ਨੇ, ਠੀਕ ਹੈ, ਕਿਸੇ ਜਿੱਦਾਂ ਆਪਾਂ ਜੁੜੇ ਨਹੀਂ, ਜਿੱਦਾਂ ਡਾਕਟਰ ਸਾਹਿਬ ਨਾਲ ਅਸੀਂ ਜੁੜੇ, ਠੀਕ ਹੈ, ਖੁਦ ਹੀ ਆਪਣੇ ਐਕਸਪੈਰੀਮੈਂਟ ਕਰਦੇ ਰਹਿੰਦੇ ਆ, ਉਹ ਐਕਸਪੈਰੀਮੈਂਟ 'ਚ ਆਪਾਂ ਲਾਸ 'ਚ ਚੱਲ ਜਾਂਦੇ ਹਾਂ।
ਉਹ ਗਲਤ ਹੈ।
ਪਾਉਣਾ ਕੁਝ ਹੋਰ ਹੁੰਦਾ ਹੈ, ਆਪਾਂ ਪਾਉਂਦੇ ਕੁਝ ਹੋਰ ਰਹਿੰਦੇ ਆ, ਉੱਥੇ ਜਾ ਕੇ ਰਿਪੀਟਰ ਸਮੱਸਿਆ ਹੀ ਵੱਧਦੀ ਹੈ, ਸਾਰੀਆਂ ਸਮੱਸਿਆਵਾਂ ਵੱਧਦੀਆਂ ਨੇ।
ਹਾਂਜੀ, ਇੱਥੇ ਮੈਂ ਇੱਕ ਗੱਲ ਇਹ ਵੀ ਪਹਿਲਾਂ ਵੀ ਮੈਂ ਵੀਡੀਓ ਵਿੱਚ ਕਹਿੰਦਾ ਰਹਿੰਦਾ ਵੀ ਆਪਾਂ ਨਾ ਜੋ ਡੇਅਰੀ ਫਾਰਮਰ ਨੇ, ਥੋੜਾ ਜਿਹਾ ਬੰਦਾ ਥੋੜਾ ਜਿਹਾ ਅਵੇਅਰ ਹੋ ਜਾਂਦਾ, ਥੋੜ੍ਹੀਆਂ ਬਹੁਤ ਦਵਾਈਆਂ ਬਾਰੇ ਸਿੱਖ ਜਾਂਦਾ, ਉਹ ਫਿਰ ਦਵਾਈ ਨਾਲ ਹੀ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਜਦੋਂ ਕਿ ਪ੍ਰੋਬਲਮ ਹੁੰਦੀ ਹੈ। ਜੋ ਆਪਾਂ ਮੰਨ ਕੇ ਚੱਲੋ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੇ ਹਾਂ, ਐਸਿਡੋਸਿਸ ਹੋ ਗਈ, ਉਹਦੇ ਨਾਲ ਬੜੀਆਂ ਕੰਪਲਿਕੇਸ਼ਨ ਨੇ, ਅੱਗੇ ਜਾ ਕੇ ਬਹੁਤ ਸਾਰੀਆਂ ਬਿਮਾਰੀਆਂ ਦਾ ਉਹਨੇ ਨਿਰਮਾਣ ਕਰਨਾ। ਉੱਥੇ ਆਪਾਂ ਮੈਡੀਸਨ ਲਾਉਣ ਬਹਿ ਜਾਂਦੇ ਹਾਂ ਪਸ਼ੂ ਦੇ, ਤਾਂ ਉਹ ਟ੍ਰੀਟਮੈਂਟ ਸਿੱਖਣ ਵੱਲ ਭੱਜਦੇ ਨੇ ਫਾਰਮਰ, ਨਿਊਟ੍ਰੀਸ਼ਨ ਵੱਲ ਜਾਂ ਮੈਨੇਜਮੈਂਟ ਵੱਲ ਬਹੁਤ ਘੱਟ ਧਿਆਨ ਦਿੰਦੇ ਨੇ। ਇਹ ਕਾਰਨ ਵੀ ਹੈ ਇੱਕ ਡੇਅਰੀ ਫਾਰਮ ਦਾ ਲਾਸ ਵੱਲ ਜਾਣ ਦਾ। ਠੀਕ ਹੈ ਵੀਰ ਜੀ, ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਬਾਕੀ ਫਾਰਮਰ ਵੀਰ ਜੋ ਦੇਖ ਰਹੇ ਨੇ ਉਹਨਾਂ ਨੂੰ ਅਸੀਂ ਫਿਰ ਤੋਂ ਬੇਨਤੀ ਕਰਾਂਗੇ, ਜੇ ਤੁਸੀਂ ਕਾਮਯਾਬ ਹੋਣਾ, ਤੁਸੀਂ HF ਗਾਵਾਂ 50-50 ਲੀਟਰ ਵਾਲੀਆਂ, ਦੁੱਧ ਵਾਲੀਆਂ ਜਾਂ ਜਿਸ ਵੀ ਲੈਵਲ ਦੀ ਤੁਸੀਂ ਬਰੀਡ ਪੈਦਾ ਕਰ ਲਈ, ਜੇ ਉਹਨਾਂ ਨੂੰ ਕਾਮਯਾਬ ਕਰਨਾ ਤਾਂ ਤੁਸੀਂ ਮੈਪਰੀ ਡੇਅਰੀ ਸੋਲਿਊਸ਼ਨ ਨਾਲ ਜ਼ਰੂਰ ਜੁੜੋ। ਔਰ ਜੇ ਕਿਸੇ ਵੀਰ ਨੇ ਕੋਈ ਫੀਡ ਬਾਰੇ ਜਾਂ ਕਿਸੇ ਤਰ੍ਹਾਂ ਦੀ ਹੋਰ ਗੱਲਬਾਤ ਕਰਨੀ ਹੈ ਤਾਂ ਤੁਸੀਂ ਮੇਰੇ ਨੰਬਰ ਉੱਪਰ ਸੰਪਰਕ ਕਰ ਸਕਦੇ ਹੋ, ਨੰਬਰ 9872187537। ਔਰ ਵੀਰ ਜੀ ਨੇ ਆਪਣਾ ਐਡਰੈਸ ਦੇ ਹੀ ਦਿੱਤਾ, ਜੇ ਕੁਝ ਵੀਰ ਨੇ ਜ਼ਿਆਦਾ ਕੋਈ ਸ਼ੰਕਾ ਦੂਰ ਕਰਨਾ ਹੋਵੇ, ਆਪਾਂ ਇਹਨਾਂ ਤੋਂ ਇਜਾਜ਼ਤ ਲੈ ਕੇ ਤੁਹਾਨੂੰ ਇਹਨਾਂ ਨਾਲ ਗੱਲ ਕਰਵਾ ਦੇਵਾਂਗੇ। ਠੀਕ ਹੈ ਜੀ, ਅਖੀਰ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।